ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਤੁਹਾਡੇ ਲਈ ਫੋਰ ਸੇਲ ਜਾਨਵਰ ਲੈ ਕੇ ਆਏ ਆਂਗੇ ਦੋਸਤੋ, ਦੋ ਘੋੜੀਆਂ, ਇੱਕ ਨੂਕਰਾ ਵਛੇਰਾ ਗਾ। ਤੇ ਦੋਸਤੋ, ਆਪਾਂ ਫੁੱਲ ਵੀਡੀਓ ਦਿਖਾਵਾਂਗੇ, ਵੀਡੀਓ 'ਚ ਹੀ ਰੇਟ ਕਰਾਂਗੇ। ਪਹਿਲਾਂ ਤਾਂ ਜਿੰਨੇ ਵੀ ਨਵੇਂ ਵੀਰ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਲੱਗਦੀ ਹੈ ਤੁਹਾਨੂੰ, ਤਾਂ ਕਿ ਤੁਹਾਡੇ ਲਈ ਆਪਾਂ ਹੋਰ ਵੱਧ ਤੋਂ ਵੱਧ ਵੀਡੀਓ ਪਾਉਂਦੇ ਰਹੀਏ। ਤੇ ਆਪਾਂ ਤੁਹਾਡੇ ਲਈ ਘੋੜੀਆਂ ਦੋ ਸੇਲ ਲਈ ਲੈ ਕੇ ਆਏ ਆ, ਇੱਕ ਵਛੇਰਾ ਗਾ ਨੁਕਰਾ ਤੇ ਇੱਕ ਲਾਲ ਚੰਬੀ ਘੋੜੀ ਹੈ ਜੀ, ਇੱਕ ਕਾਲੀ ਚੰਬੀ ਘੋੜੀ ਆ। ਬਹੁਤ ਹੀ ਚੰਗੇ ਜਾਨਵਰ ਆਗੇ। ਦੋਸਤੋ, ਨਾਭਾ ਮੰਡੀ ਤੇ ਜਗਰਾਵਾਂ ਮੰਡੀ ਨੇੜੇ ਆ ਚੁੱਕੀ ਹੈ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਜਾਨਵਰ ਤਾਂ ਬੇਫਿਕਰ ਹੋ ਕੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈਆਂ ਤੋਂ ਆਪਾਂ ਘੋੜੀਆਂ ਦੀ ਲੈਂਦੇ ਹਾਂ ਡਿਟੇਲ। ਤੇ ਦੋਨੇ ਘੋੜੀਆਂ ਮੇਟ ਕਰਾਈਆਂ ਹੋਈਆਂ ਗੀਆਂ ਤੇ ਕਿਹੜੇ ਕਿਹੜੇ ਘੋੜੇ ਤੋਂ ਮੇਟ ਕਰਾਈਆਂ ਹੋਈਆਂ ਆਪਾਂ ਉਹ ਵੀ ਪੁੱਛਦੇ ਹਾਂ ਤੁਹਾਨੂੰ। ਫੋਟੋਆਂ ਵੀ ਦਿਖਾਵਾਂਗੇ ਘੋੜਿਆਂ ਦੀਆਂ, ਜਿਹੜੇ ਘੋੜੇ ਤੋਂ ਮੇਟ ਆ ਦੋਨੋਂ ਘੋੜੀਆਂ ਤੇ ਦੋਨਾਂ ਦੀ ਵੀਡੀਓ। ਆ ਜਾਓ ਦੋਸਤੋ, ਸਾਂਝੀ ਕਰੀਏ ਤੁਹਾਡੇ ਨਾਲ, ਦਿਖਾਈਏ ਤੁਹਾਨੂੰ ਦੋਨੋਂ ਜਾਨਵਰ। ਇਹ ਜਾਨਵਰ ਦੋਨੋਂ ਜੀ ਪਿੰਡ ਫੂਲ, ਜ਼ਿਲ੍ਹਾ ਬਠਿੰਡਾ ਖੜੇ ਹੈਗੇ ਜੀ ਇਹ। ਤੇ ਬਾਈ ਗੋਗੀ ਬਾਬਾ ਜੀ ਕੋਲੇ ਜਾਨਵਰ ਖੜੇ ਹੈਗੇ ਇਹ। ਤੇ ਫਾਲਤੂ ਕੋਈ ਵੀਰ ਕਾਲ ਨਾ ਲਾਵੇ, ਜੇ ਕਿਸੇ ਵੀਰ ਨੇ ਖਰੀਦਣਾ ਜਾਨਵਰ ਉਹੀ ਕਾਲ ਕਰੇ, ਕਿਉਂਕਿ ਵਿੱਚ ਬਈ ਬਹੁਤ ਸਵਾਦ ਲੈਣ ਵਾਲੇ ਹੁੰਦੇ ਆ ਫੋਨ ਲਾ ਕੇ। ਤੇ ਬਾਈ ਨੂੰ ਉਹੀ ਬੰਦਾ ਸੰਪਰਕ ਕਰੇ ਜਿਹਨੇ ਜਾਨਵਰ ਖਰੀਦਣਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਡੇ ਲਈ ਦੋ ਘੋੜੀਆਂ ਸੇਲ ਲੈ ਕੇ ਆਏ ਆ। ਤੇ ਅਕਸਰ ਤੁਹਾਨੂੰ ਪਤਾ ਹੀ ਆ ਵੀ ਨੇੜੇ ਮੇਲੇ ਆ ਚੁੱਕੇ ਆ ਦੋ, ਨਾਭਾ ਤੇ ਜਗਰਾਵਾਂ ਮੇਲਾ ਨੇੜੇ ਆ ਚੁੱਕਿਆ ਹੈਗਾ। ਤੇ ਖਰੀਦਣ ਲਈ ਹੋ ਜਾਓ ਤਿਆਰ ਜਾਨਵਰ। ਤੇ ਬਹੁਤ ਹੀ ਘੈਂਟ ਜਾਨਵਰ ਆ ਬਾਈ ਕੋਲੇ। ਤੇ ਆਹ ਬੱਚਾ ਗਾ ਘੋੜੀ ਦਾ, ਤੇ ਘੋੜੀ ਵੀ ਦਿਖਾਉਣੇ ਆ ਤੁਹਾਨੂੰ ਆਪਾਂ। ਤੇ ਕਰਦੇ ਆ ਬਾਈ ਨਾਲ ਗੱਲਬਾਤ, ਕਿਹੜੇ ਕਿਹੜੇ ਜਾਨਵਰ ਸੇਲ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣੇ ਬਾਈ ਆਹ ਘੋੜੀ ਸੇਲ ਆ ਗਈ ਇੱਕ ਤਾਂ ਹਨਾ?
ਹਾਂਜੀ ਬਾਈ।
ਕਿਹੜੇ ਕਿਹੜੇ ਜਾਨਵਰ ਕਿਹੜੇ ਕਿਹੜੇ ਸੇਲ ਆ, ਪਹਿਲਾਂ ਐਂ ਦੱਸੋ ਆਪਾਂ।
ਕਾਲੀ ਚੰਬੀ ਘੋੜੀ ਹੈ, ਇੱਕ ਲਾਲ ਚੰਬੀ ਘੋੜੀ ਹੈ।
ਠੀਕ ਹੈ ਜੀ। ਤੇ ਲਾਲ ਚੰਬੀ ਤਾਂ ਆਹ ਆ ਗਈ ਹੈ ਨਾ ਜੀ?
ਹਾਂਜੀ।
ਤੇ ਇਹਦੀ ਡਿਟੇਲ ਦਿਓ ਜੀ।
ਇਹ ਆਪ ਤਾਂ ਅਬੋਹਰ ਲਾਈਨ ਦੀ ਹੈ ਬਾਈ ਇਹ।
ਠੀਕ ਹੈ ਜੀ।
ਇਹ ਹੁਣ ਵਾਈਟ ਸ਼ਾਨ ਘੋੜਾ ਜਿਹੜਾ ਨੂਰੇ ਦਾ ਬਾਕਰਪੁਰ ਵਾਲੇ ਦਾ ਬੱਚਾ ਵਿੱਕੀ ਮੰਗਵਾਲ ਕੋਲੇ, ਉਸ ਘੋੜੇ ਤੋਂ 2.5 ਮਹੀਨਿਆਂ ਦੀ ਪ੍ਰੈਗਨੈਂਟ ਹੈ।
ਠੀਕ ਹੈ। ਠੀਕ ਹੈ ਜੀ।
ਤੇ ਮਗਰ ਇਹਦੇ ਦਾਰੇ ਘੋੜੇ ਦਾ ਬੱਚਾ ਭੜੋ ਵਾਲੇ ਦਾ।
ਠੀਕ ਹੈ ਜੀ। ਆਹਾ ਬੱਚਾ ਜੀ ਦਾਰੇ ਘੋੜੇ ਦਾ ਜਿਹੜਾ ਕਹਿੰਦੇ ਆ। ਤੇ ਆ ਦੋਨੇ ਬੱਚੇ ਇਸ ਘੋੜੀ ਦੇ ਹੀ ਆ, ਵਛੇਰੀ ਵੀ ਤੇ ਵਛੇਰਾ ਵੀ। ਬਾਕੀ ਚਾਰ ਚੁਫੇਰੋਂ ਘੋੜੀ ਦੇਖ ਸਕਦੇ ਹੋ ਦੋਸਤੋ। ਸਵਾਰੀ ਦੀ ਬਿਲਕੁਲ ਪਾਸ ਆ ਨਾ ਬਾਈ?
ਹਾਂਜੀ।
ਸਵਾਰੀ ਦੀ ਬਿਲਕੁਲ ਪਾਸ ਆ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਕੱਦ ਕਿੰਨਾ ਵੀਰੇ ਘੋੜੀ ਦਾ ਇਹਦਾ?
ਕੱਦ 60 ਆ।
60 ਪਲੱਸ ਆ ਫੱਟੀ ਵਾਲਾ?
60 ਆ ਪੂਰਾ।
ਪੂਰਾ 60 ਇੰਚ ਕੱਦ ਆ ਘੋੜੀ ਦਾ ਤੇ ਸਵਾਰੀ ਦੀ ਬਿਲਕੁਲ ਪਾਸ ਆ ਜੀ।
ਬਾਲ ਭੌਰੀਆਂ ਦੀ ਸਾਫ ਆ ਦੋਸਤੋ ਘੋੜੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਬਾਈ ਦਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ। ਤੇ ਬਹੁਤ ਹੀ ਚੰਗੇ ਜਾਨਵਰ ਆ, ਸ਼ਾਨਦਾਰ ਸਾਰੇ। ਥੋੜੀ ਜਿਹੀ ਹੁਣ ਫਿੱਕੀ ਪੈਂਦੀ ਆ ਕਿਉਂਕਿ ਬੱਚੇ ਦੀ ਚੋਂਡ ਕਰਕੇ ਥੋੜੀ ਜਿਹੀ ਫਿੱਕੀ ਪਈ ਵੀ ਆ ਘੋੜੀ। ਤੇ ਹੋਰ ਕੋਈ ਵੀ ਉਹ ਨੁਕਸ ਨਹੀਂ ਘੋੜੀਆਂ ਦੇ ਵਿੱਚ, ਬਹੁਤ ਹੀ ਚੰਗੀਆਂ ਘੋੜੀਆਂ ਆ। ਤੇ ਸਾਰੇ ਜਾਨਵਰ ਬਹੁਤ ਚੰਗੇ ਪਾਲੇ ਹੋਏ ਬਾਈ ਕੋਲੇ। ਤੇ ਬੇਫਿਕਰ ਹੋ ਕੇ ਕਾਲ ਕਰ ਸਕਦੇ ਹੋ। ਤੇ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਦੂਜੀ ਘੋੜੀ ਦੀ ਵੀ ਵੀਡੀਓ ਦਿਖਾਉਣੇ ਆ ਤੁਹਾਨੂੰ, ਕਾਲੀ ਚੰਬੀ ਘੋੜੀ ਦੀ। ਤੇ ਆਓ ਦੋਸਤੋ, ਕਾਲੀ ਚੰਬੀ ਘੋੜੀ ਦੇਖੀਏ ਤੇ ਕਰਦੇ ਆਂ ਬਾਈ ਨਾਲ ਗੱਲਬਾਤ ਕਾਲੀ ਚੰਬੀ ਘੋੜੀ ਬਾਰੇ। ਵੀ ਦੋਸਤੋ, ਇੱਕ ਆਹ ਕਾਲੀ ਚੰਬੀ ਘੋੜੀ ਆ, ਦੇਖ ਸਕਦੇ ਹੋ ਚਾਰ ਚੁਫੇਰੇ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਇਹ ਘੋੜੀ ਵੀਰੇ ਕਿਹੜੇ ਘੋੜੇ ਤੋਂ ਮੇਟ ਹੈਗੀ?
ਇਹ ਭੀਮ ਘੋੜੇ ਤੋਂ, ਡਾਕਟਰ ਗੁਰਸੇਵਕ ਵਾਲੇ ਤੋਂ।
ਡਾਕਟਰ ਗੁਰਸੇਵਕ ਵਾਲੇ ਘੋੜੇ ਤੋਂ ਮੇਟ ਆ ਇਹ, ਭੀਮ ਘੋੜੇ ਤੋਂ। ਤੇ ਕਿੰਨੀ ਹਾਈਟ ਆ ਉਹ ਘੋੜੇ ਦੀ ਬਈ?
ਉਹਦੀ ਹਾਈਟ 64 ਇੰਚ।
64 ਇੰਚ ਹਾਈਟ ਆ ਜੀ ਘੋੜੇ ਦੀ, ਜਿਹੜੇ ਘੋੜੇ ਤੋਂ ਇਹ ਮੇਟ ਆ। ਕਿੰਨੇ ਟਾਈਮ ਦੀ ਮੇਟ ਹੋ ਗਈ ਵੀਰੇ?
ਇਹਨੂੰ ਹੋ ਗਿਆ 1.5 ਮਹੀਨਾ।
1.5 ਮਹੀਨੇ ਦੀ ਹੋ ਗਈ ਜੀ ਇਹ ਗੱਭਣ। ਤੇ ਬਾਕੀ ਦੇਖ ਸਕਦੇ ਹੋ ਚਾਰ ਚੁਫੇਰੋਂ ਬਾਲ ਭੌਰੀਆਂ ਦੇ ਬਿਲਕੁਲ ਸਾਫ਼ ਆ।
ਸਵਾਰੀ ਸਵੂਰੀ ਦੀ ਪਾਸ ਆ।
ਤੇ ਸਵਾਰੀ ਦੀ ਬਿਲਕੁਲ ਪਾਸ ਆ ਘੋੜੀ, ਤੁਸੀਂ ਸਵਾਰੀ ਕਰਕੇ ਦੇਖ ਸਕਦੇ ਹੋ ਘੋੜੀ ਤੇ, ਜੇ ਕਿਸੇ ਵੀਰ ਨੇ ਖਰੀਦਣੀ ਹੋਵੇ। ਤੇ ਬਾਡੀ ਬਣਤਰ ਦੀ ਬਹੁਤ ਚੰਗੀ ਆ ਘੋੜੀ, ਦੇਖ ਸਕਦੇ ਹੋ ਕੰਨਾਂ ਕੁੰਨਾਂ ਦੀ ਬਹੁਤ ਸੁਨੱਖੀ ਆ, ਕੰਨ ਕੁੰਨ ਫੁੱਲ ਜੋੜਦੀ ਆ ਘੋੜੀ।
ਆ ਲਾ, ਤੂੰ ਕਹਿੰਦਾ ਗਿੱਟੀ ਲਾਉਣੀ ਆ। ਗਿੱਟੀ ਲਾਉਣੀ ਇਹਦੇ ਵਿੱਚ।
ਬੱਚੇ ਇਹ ਘੋੜੇ ਤੇ ਲੈ ਜਾਂਦੀ ਹੈ ਕਿ ਵੀਰੇ ਆਪਦੇ ਤੇ ਲੈ ਜਾਂਦੀ ਆ?
ਤੇ ਬਾਈ ਘੋੜੇ ਤੇ ਵੀ ਲੈ ਜਾਂਦੀ ਆ, ਆਪਦੇ ਤੇ ਵੀ ਲੈ ਜਾਂਦੀ ਆ।
ਤੇ ਜਿਹੜੀ ਆਪਾਂ ਲਾਲ ਚੰਬੀ ਦੀ ਵੀਡੀਓ ਬਣਾਈ ਆ ਘੋੜੀ ਦੀ, ਉਹਦੀ ਖਾਸੀਅਤ ਉਹਦੀ ਖਾਸੀਅਤ ਇਹ ਆ ਹਨਾ, ਨੁਕਰੇ ਬੱਚੇ ਹੀ ਦਿੰਦੀ ਆ ਉਹ।
ਘੋੜੇ ਤੇ ਲਿਆਂਦੀ ਆ। ਹਾਂ।
ਠੀਕ ਹੈ ਜੀ। ਆਓ ਦੋਸਤੋ, ਰੇਟ ਬਾਰੇ ਕਰੀਏ ਆਪਾਂ ਗੱਲਬਾਤ ਘੋੜੀਆਂ ਦਾ। ਦੋਨਾਂ ਦਾ ਰੇਟ ਹੈਗਾ ਜੀ ਇਹ 2-2 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਤੇ ਗੱਬਣਾ ਦੋਨੇ ਘੋੜੀਆਂ ਜੀ, ਤੁਹਾਨੂੰ ਪਤਾ ਹੀ ਹੈ ਵੀ ਗੱਬਣ ਪਸ਼ੂ ਜਲਦੀ ਜਲਦੀ ਨਹੀਂ ਮਿਲਦੇ ਗੱਬਣਾ। ਤੇ ਬਹੁਤ ਹੀ ਚੰਗੀਆਂ ਘੋੜੀਆਂ ਆ ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ। ਤੇ ਜੇਕਰ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦਾ, ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ। ਜੇ ਕਿਸੇ ਵੀਰ ਨੇ ਐਡ ਲਵਾਉਣੀ ਹੁੰਦੀ ਹੈ ਤਾਂ ਆਪਣੇ 9781016345 ਵਾਲੇ ਨੰਬਰ ਤੇ ਆਪਾਂ ਨੂੰ ਤੁਸੀਂ ਇੱਕ ਦੋ ਫੋਟੋਆਂ ਤੇ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਦੋਸਤੋ, ਤਾਂ ਤੁਹਾਡੀ ਐਡ ਲਾ ਦੇਵਾਂਗੇ। ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਿਉਂਦੇ ਰਹੋ।